ਸਭਨਾ ਜੀਆਂ, ਸਭਨਾ ਜੀਆਂ, ਸਭਨਾ ਜੀਆਂ। ਅਣ ਮੰਗਿਆ ਦਾਨ ਦੇਵਣਾ ਸਭਨਾ ਜੀਆਂ। ਅਣ ਮੰਗਿਆ ਦਾਨ ਦੇਵਣਾ ਸਭਨਾ ਜੀਆਂ।
ਲੱਗਿਆ ਨਹੀਂ ਤੁਹਾਡੇ ਪੇਜ ਤੇ, ਲੱਗਿਆ ਨਹੀਂ ਪ੍ਰੈਸ ਨੇ ਲਾਇਆ ਵਾ?
ਮੈਂ ਹੁਣ ਲਾਉਣ ਲੱਗਾ।
ਤੂੰ ਆਪੇ ਆਪ ਨਿਰੰਕਾਰ ਮੈਂ ਕੋ ਅਵਰ ਨ ਦੀਆ।
ਆ ਵੀ ਇੱਕ ਮਿੰਟ ਅੰਦਰ ਰੱਖ ਦਿਓ ਮਾੜਾ ਜਿਹਾ ਕਮਰੇ 'ਚ। ਆ ਕਮਰੇ 'ਚ ਰੱਖ ਦਿਓ, ਕਰ ਦਿਓ।
ਤੂੰ ਆਪੇ ਆਪ ਨਿਰੰਕਾਰ ਮੈਂ ਕੋ ਅਵਰ ਨ ਦੀਆ। ਤੂੰ ਅਵਰ ਨ ਦੀਆ। ਅਣ ਮੰਗਿਆ ਦਾਨ ਦੇਵਣਾ ਸਭਨਾ ਜੀਆਂ। ਅਣ ਮੰਗਿਆ ਦਾਨ ਦੇਵਣਾ ਸਭਨਾ ਜੀਆਂ। ਆਖੋ ਸਤਿਗੁਰ ਵਾਹ ਵਾਹ, ਸਭ ਆਖੋ ਸਤਿਗੁਰ ਵਾਹ ਵਾਹ। ਜਿਨ ਦਾਨ ਹਰ ਨਾਮ ਮੁਖ ਦੀਆ।
ਜਿਨ ਦਾਨ ਹਰ ਨਾਮ ਮੁਖ ਦੀਆ, ਮੁਖ ਦੀਆ, ਅਣ ਮੰਗਿਆ ਦਾਨ ਦੇਵਨਾ ਸਭਨਾ ਜੀਆਂ। ਤੂੰ ਅਣ ਮੰਗਿਆ ਦਾਨ ਦੇਵਨਾ ਸਭਨਾ ਜੀਆਂ, ਸਭਨਾ ਜੀਆਂ, ਸਭਨਾ ਜੀਆਂ, ਸਭਨਾ ਜੀਆਂ। ਅਣ ਮੰਗਿਆ ਦਾਨ ਦੇਵਨਾ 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 ਸਭਨਾ ਜੀਆਂ।
ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮੁਬਾਰਕ ਪਾਵਨ ਦਿਹਾੜਾ ਅਤੇ ਇਸ ਦਿਹਾੜੇ ਨੂੰ ਗੁਰੂ ਨਾਨਕ ਦਾ ਸਿੱਖ ਜਿੱਥੇ ਵੀ ਬੈਠਾ ਹੈ, ਮੇਰਾ ਖਿਆਲ ਸ਼ਾਇਦ ਵਕਤੇ ਨੂੰ ਹੀ ਜਾਣਕਾਰੀ ਨਹੀਂ, ਸੱਚੀ ਗੱਲ, ਕਿਉਂਕਿ ਸਥਾਨ ਹੈ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪਾਵਨ ਨਾਮ ਤੇ ਬਣਿਆ ਹੋਇਆ ਹੈ ਅਤੇ ਇਹ ਪਾਸਾ, ਇਹ ਗਲੀਆਂ, ਇਹ ਨਗਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਨਾਮ ਤੇ। ਅਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪਾਵਨ ਜਨਮ ਦੀਆਂ ਇਤਿਹਾਸਕ ਗੱਲਾਂ ਇੱਥੇ ਅਕਸਰ ਹੁੰਦੀਆਂ ਨੇ ਅਤੇ ਇਹ ਹੁੰਦੀਆਂ ਰਹਿੰਦੀਆਂ ਨੇ, ਜਿਨ ਸੇਵਿਆ ਤਿਨ ਪਾਇਆ ਮਾਨ। ਇਹ ਗੱਲ ਤਾਂ ਇੱਥੋਂ ਸ਼ੁਰੂ ਹੋ ਗਈ।
ਧਾਰਮਿਕ ਪਰਿਵਾਰ ਹੈ, ਮੱਤੇ ਦੀ ਸਰਾਂ ਦੇ ਵਿੱਚ ਰਹਿੰਦਾ ਹੋਇਆ। ਮੈਂ ਸੰਖੇਪ ਸੰਖੇਪ ਗੱਲਬਾਤ ਕਰਕੇ ਅੱਗੇ ਨੂੰ ਵਧਾਂ। ਦੁਕਾਨਦਾਰੀ ਕਰਦੇ ਨੇ, ਇਲਾਕੇ ਵਿੱਚ ਮਾਣ ਸਤਿਕਾਰ ਬਣਾਇਆ, ਧਾਰਮਿਕ ਰੋਹ ਰੀਤੀਆਂ ਦੇ ਮਾਲਕ ਨੇ। ਅੱਜ ਕੀ ਹੋਇਆ? ਅੱਜ ਭਾਈ ਸ਼ੀਹਾਂ ਇਸ ਮੱਤੇ ਦੀ ਸਰਾਂ ਦੇ ਵਿੱਚ ਰਹਿਣ ਵਾਲਾ ਦੁਕਾਨ ਤੇ ਆਇਆ ਹੈ ਅਤੇ ਦੁਕਾਨ ਤੇ ਬੈਠੇ ਨੇ ਭਾਈ ਲਹਿਣਾ ਜੀ, ਗੁਰੂ ਅੰਗਦ ਦੇਵ ਪਾਤਸ਼ਾਹ ਜੀ। ਨਗਰ ਦੇ ਵਿੱਚ ਜਾਣ ਪਹਿਚਾਣ ਹੁੰਦੀ ਹੈ। ਬੋਲਿਆ, ਭਾਈ ਸ਼ੀਹਾਂ ਬੜੀ ਦੇਰ ਬਾਅਦ ਆਏ, ਕੀ ਕਰਨਾ? ਆਪਾਂ ਜਦੋਂ ਮਿਲਦੇ ਹਾਂ ਤਾਂ ਦੁੱਖ ਸੁੱਖ ਪੁੱਛਦੇ ਹਾਂ। ਕਹਿੰਦੇ ਜੀ ਮੇਰਾ ਸਰੀਰ ਕੁਝ ਠੀਕ ਨਹੀਂ ਸੀ, ਇਹ ਥੋੜ੍ਹੇ ਜਿਹੇ ਪੈਸੇ ਨੇ ਤੇ ਮੈਨੂੰ ਆਟਾ ਦੇ ਦਿਓ, ਮੈਂ ਰਸਦ ਲੈ ਕੇ ਘਰੇ ਜਾਵਾਂ, ਪ੍ਰਸ਼ਾਦਾ ਪਾਣੀ ਪਕਾਉਣਾ ਹੈ। ਦੋ ਗੱਲਾਂ ਸੁਣ ਲਈਆਂ, ਹੱਥ ਦੇ ਵਿੱਚ ਪੈਸਾ ਥੋੜ੍ਹਾ ਹੈ। ਇੱਧਰ ਦੁਕਾਨਦਾਰ ਹੈ, ਲਹਿਣਾ ਜੀ ਆਟਾ ਮੈਨੂੰ ਵੱਧ ਪਾਈ ਜਾਂਦੇ, ਇੰਨੇ ਪੈਸੇ ਦੀ ਇੰਨੀ ਚੀਜ਼ ਨਹੀਂ ਆ ਸਕਦੀ। ਤੇ ਕਹਿ ਦਿੱਤਾ, ਵੀਰ ਜੀ ਤੁਸੀਂ ਇਉਂ ਲੱਗਦਾ ਵੀ ਕੁਝ ਜ਼ਿਆਦਾ ਪਾ ਰਹੇ ਹੋ, ਵਸਤੂ ਜ਼ਿਆਦਾ ਪਾ ਰਹੇ ਹੋ। ਕਹਿੰਦੇ ਨਹੀਂ, ਤੂੰ ਬਿਮਾਰ ਹੈ, ਢਿੱਲਾ ਮੱਠਾ ਹੈ, ਇਸ ਕਰਕੇ ਮੈਂ ਪਿਆਰ ਦੇ ਸਦਕੇ ਤੈਨੂੰ ਹੋਰ ਆਟਾ ਪਾ ਰਿਹਾ, ਵਸਤੂ ਪਾ ਰਿਹਾ। ਕਹਿੰਦੇ ਨਹੀਂ, ਜਿਤਨੀ ਮੇਰੇ ਕੋਲ ਪੂੰਜੀ ਹੈ, ਭਾਵੇਂ ਪੈਸਾ ਹੈ, ਕੀ ਉਸ ਵਕਤ ਪੈਸੇ ਦਾ ਨਾਮ ਸੀ, ਮੈਨੂੰ ਉਨੀ ਤੂੰ ਪਾ ਦੇ, ਆਟਾ ਪਾ ਦੇ। ਉਹਨਾਂ ਹੀ ਆਟਾ ਲੈ ਕੇ ਚਲੇ ਗਏ। ਹੁਣ ਘਰੇ ਗਏ ਨੇ, ਇੱਕ ਬੱਚਾ ਹੈ, ਘਰ ਵਾਲੀ ਹੈ, ਆਪ ਹੈ, ਤਿੰਨ ਪ੍ਰਸ਼ਾਦੇ ਪੱਕੇ ਨੇ। ਹੁਣ ਇਮਤਿਹਾਨ ਹੋ ਗਿਆ ਸ਼ੁਰੂ। ਦੁਕਾਨ ਤੇ ਆਇਆ ਇੱਕ ਗੁਰੂ ਕਾ ਸਿੱਖ, ਕਹਿੰਦਾ ਜੀ ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਇਸ ਨਗਰ ਦੇ ਵਿੱਚ ਕੋਈ ਜਾਂਦੇ ਤਿੰਨ ਪ੍ਰਸ਼ਾਦੇ ਪਕਾਏ, ਪ੍ਰਸ਼ਾਦਾ ਛਕਣ ਲੱਗੇ। ਗੁਰੂ ਨਾਨਕ ਦੇ ਸਿੱਖ ਨੇ ਆਵਾਜ਼ ਮਾਰੀ, ਭਾਈ ਸ਼ੀਹਾ ਗੁਰੂ ਨਾਨਕ ਦੇ ਸਿੱਖ ਹੈ, ਤੂੰ ਇੱਥੇ ਰਹਿੰਦਾ ਨਾ? ਕਹਿੰਦਾ ਹਾਂਜੀ ਮੈਂ ਭਾਈ ਸ਼ੀਹਾ ਹੈਗਾ, ਗੁਰੂ ਨਾਨਕ ਦਾ ਸਿੱਖ ਹਾਂ, ਆਓ ਜੀ। ਕਹਿੰਦਾ ਮੈਂ ਬੜੀ ਦੂਰ ਤੋਂ ਆਇਆ, ਮੈਨੂੰ ਪ੍ਰਸ਼ਾਦੇ ਦੀ ਲੋੜ ਹੈ, ਪ੍ਰਸ਼ਾਦ ਮੈਨੂੰ ਭੁੱਖ ਬਹੁਤ ਲੱਗੀ। ਤਿੰਨ ਪ੍ਰਸ਼ਾਦੇ, ਜਦ ਕਿ ਪਹਿਲਾਂ ਮੀਆਂ ਬੀਬੀ ਆਖੀ ਜਾਂਦੇ ਸੀ, ਕਹਿੰਦੇ ਜੀ ਤੁਸੀਂ ਬਿਮਾਰ ਉੱਠੇ ਹੋ, ਦੋ ਪ੍ਰਸ਼ਾਦੇ ਤੁਸੀਂ ਛਕ ਲਓ, ਮੈਂ ਇੱਕ ਪ੍ਰਸ਼ਾਦਾ ਛਕਣਾ। ਇਹ ਮੀਆਂ ਬੀਬੀ ਦਾ ਪਿਆਰ ਹੁੰਦਾ। ਹੁਣ ਘਰ ਵਾਲੀ ਕਹਿੰਦੀ ਤੁਸੀਂ ਮਿਹਨਤ ਕਰਦੇ ਹੋ, ਤੇ ਘਰ ਵਾਲਾ ਕਹਿੰਦਾ ਨਹੀਂ, ਤੂੰ ਬੱਚੇ ਨੂੰ ਦੁੱਧ ਪਿਆਉਣਾ, ਦੋ ਪ੍ਰਸ਼ਾਦੇ ਤੂੰ ਛਕ ਲੈ ਤੇ ਇੱਕ ਪ੍ਰਸ਼ਾਦਾ ਮੈਂ ਛਕ ਲਊਂ। ਇਹੋ ਜਿਹੀਆਂ ਗੱਲਾਂ ਪਿਆਰ ਦੀਆਂ ਹੁੰਦੀਆਂ ਨੇ। ਇੰਨੀਆਂ ਗੱਲਾਂ ਹੋ ਰਹੀਆਂ ਨੇ ਤੇ ਪਿੱਛੇ ਪਿੱਛੇ ਭਾਈ ਲਹਿਣਾ ਜੀ ਵੀ ਆ ਕੇ ਕਹਿੰਦੇ ਹੁਣ ਕੌਂਚ ਵੇਖਦੇ ਆ। ਉਹ ਵੀ ਕਹਿੰਦਾ ਗੁਰੂ ਨਾਨਕ ਦਾ ਸਿੱਖ ਤੇ ਇਹ ਵੀ ਕਹਿੰਦਾ ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਗੁਰੂ ਨਾਨਕ ਦੇ ਘਰੋਂ ਸਿੱਖ ਦੇ ਘਰੋਂ ਮੈਂ ਪ੍ਰਸ਼ਾਦਾ ਛਕਣਾ। ਤੇ ਹੁਣ ਵੇਖ ਰਿਹਾ ਤੇ ਜਦੋਂ ਆਵਾਜ਼ ਦਿੱਤੀ ਨਾ, ਕਹਿੰਦੇ ਮੈਂ ਬਹੁਤ ਦੂਰੋਂ ਆਇਆ, ਗੁਰੂ ਨਾਨਕ ਦਾ ਸਿੱਖ ਹਾਂ ਤੇ ਗੁਰੂ ਨਾਨਕ ਦੇ ਸਿੱਖ ਦਾ ਘਰ ਜਾਣ ਕੇ ਮੈਂ ਇੱਥੇ ਆਇਆ, ਪ੍ਰਸ਼ਾਦਾ ਛਕਣਾ, ਮੈਨੂੰ ਭੁੱਖ ਬਹੁਤ ਲੱਗੀ ਹੈ। ਤੇ ਘਰ ਵਾਲੇ ਨੂੰ ਕਹਿੰਦਾ ਲੈ ਵੀ ਬਹੁਤ ਵਧੀਆ ਹੋ ਗਿਆ, ਤੀਜੇ ਪ੍ਰਸ਼ਾਦੇ ਦੀ ਪਰੋਂ ਆਪਾਂ ਝਗੜੀ ਜਾਂਦੇ ਸੀ, ਲੈ ਤੀਜਾ ਪ੍ਰਸ਼ਾਦਾ ਛਕਣ ਵਾਲਾ ਆ ਗਿਆ ਗੁਰੂ ਕਾ ਸਿੱਖ। ਕਹਿੰਦੇ ਇੱਕ ਪ੍ਰਸ਼ਾਦਾ ਛਕਿਆ ਤੇ ਪ੍ਰਸ਼ਾਦਾ ਛਕ ਕੇ ਨਾ ਆਸੇ ਪਾਸੇ ਝਾਕਣ ਲੱਗ ਪਏ। ਕਹਿੰਦੇ ਕਿਵੇਂ ਜੀ? ਕਹਿੰਦੇ ਭੁੱਖ ਤਾਂ ਹੋਰ ਵੀ ਬਹੁਤ ਲੱਗੀ ਹੈ। ਤੇ ਗੁਰੂ ਕਾ ਸਿੱਖ ਭਾਈ ਸਿੰਘ ਦੂਜਾ ਪ੍ਰਸ਼ਾਦਾ ਵੀ ਲਿਆ। ਹੁਣ ਇਸ ਅਜਨਬੀ ਨੇ, ਮੁਸਾਫਰ ਨੇ, ਗੁਰੂ ਨਾਨਕ ਦੇ ਸਿੱਖ ਨੇ ਉਹ ਦੂਜਾ ਪ੍ਰਸ਼ਾਦਾ ਵੀ ਛਕ ਲਿਆ। ਫਿਰ ਆਸੇ ਪਾਸੇ ਝਾਕਣ ਲੱਗ ਪਈ। ਕਹਿੰਦੇ ਕੀ ਗੱਲ ਬਈ? ਕਹਿੰਦੇ ਵੀ ਭੁੱਖ ਬਹੁਤ ਲੱਗੀ ਹੈ, ਤੁਰ ਕੇ ਆਇਆ, ਪੈਦਲ ਆਇਆ ਤੇ ਖੂਹ ਪਈ ਜਾਂਦੀ ਹੈ, ਤੇ ਜੇ ਕਿਤੇ ਇੱਕ ਪ੍ਰਸ਼ਾਦਾ ਹੋਰ ਮਿਲ ਜਾਏ। ਤਿੰਨੇ ਪ੍ਰਸ਼ਾਦੇ ਇਸ ਨੇ ਛਕ ਲਏ ਤੇ ਹੈਰਾਨ ਹੋ ਗਿਆ ਵੇਖਣ ਵਾਲਾ। ਤੇ ਵੇਖਣ ਵਾਲਾ ਕੌਣ ਸੀ? ਭਾਈ ਲਹਿਣਾ ਜੀ, ਮੇਰੇ ਪਾਤਸ਼ਾਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ। ਵੇਖ ਕੇ ਹੈਰਾਨ ਹੋ ਗਏ। ਕਹਿੰਦੇ ਗੁਰੂ ਨਾਨਕ ਦੇ ਸਿੱਖ ਇੰਨੇ ਸਿਦਕ ਵਾਲੇ ਹੁੰਦੇ ਨੇ, ਘਰ ਦੇ ਵਿੱਚ ਇੰਨਾ ਮਾਹੌਲ ਗਰੀਬੀ ਵਾਲਾ ਹੈ ਤੇ ਪ੍ਰਸ਼ਾਦੇ ਤਿੰਨਾਂ ਨੂੰ ਵੀ ਪੂਰੇ, ਦੋਨਾਂ ਨੂੰ ਪੂਰੇ ਨਹੀਂ ਆ ਰਹੇ, ਤੇ ਪ੍ਰਸ਼ਾਦਾ ਤਾਂ ਕੋਈ ਹੋਰ ਛਕ ਕੇ ਇਹ ਫਿਰ ਭੁੱਖ ਦੇ ਭੁੱਖੇ ਬੈਠੇ। ਇੱਥੋਂ ਪ੍ਰੇਰਣਾ ਮਿਲ ਗਈ, ਗੁਰੂ ਨਾਨਕ ਪਾਤਸ਼ਾਹ ਕੋਈ ਚੀਜ਼ ਨੇ, ਕੋਈ ਇਸ ਧਰਤੀ ਤੇ ਆਏ ਨੇ, ਕੋਈ ਜਗਤ ਜਲੰਦੀ ਦੀ ਰੱਖਿਆ ਕਰਨ ਵਾਲੇ ਨੇ। ਮਨ ਬਣ ਗਿਆ, ਸਮਾਂ ਬਣ ਗਿਆ, ਹਕੂਮਤ ਨੇ ਕੁਝ ਐਸਾ ਜ਼ੋਰ ਚਲਾਇਆ, ਇਹ ਖਡੂਰ ਸਾਹਿਬ ਪਰਿਵਾਰ ਚਲਾ ਗਿਆ। ਅੱਜ ਅੰਮ੍ਰਿਤ ਵੇਲੇ ਉੱਠੇ ਨੇ ਤੇ ਆਵਾਜ਼ ਸੁਣੀ ਭਾਈ ਜੋਧ ਜੀ ਰਾਹੀਂ ਤੇ ਪਾਠ ਕਰ ਰਹੇ ਨੇ, ਜਪਜੀ ਸਾਹਿਬ ਦਾ ਪਾਠ ਕਰਦੇ ਨੇ ਰੋਜ਼ਾਨਾ ਦਾ, ਆਸਾ ਕੀ ਵਾਰ ਦਾ, ਜਿਤ ਸੇਵੀਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚੈ ਦੇ ਲੰਮੀ ਨਦਰ।
ਜੋ ਸਾਹਿਬ ਨਰ ਨਾ ਮਾਰੀਐ ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਨੇੜੇ ਜਾ ਕੇ ਪੁੱਛਿਆ ਭਾਈ ਲਹਿਣਾ ਜੀ ਨੇ, ਮਾਫ ਕਰਨਾ ਮੈਂ ਭਾਈ ਲਹਿਣਾ ਜੀ ਤਾਂ ਕਹਿ ਰਿਹਾ, ਹਾਲਾਂਕਿ ਮੈਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਸਿਰ ਝੁਕਾ ਕੇ ਕਹਿਣਾ ਚਾਹੀਦਾ, ਪਰ ਅਜੇ ਉਸ ਅਵਸਥਾ ਵਿੱਚ ਨਹੀਂ ਆਏ ਤਾਂ ਸਮਝਣ ਵਾਸਤੇ, ਸਮਝਾਉਣ ਵਾਸਤੇ ਮੈਂ ਅਧੂਰਾ ਨਾਮ ਲੈ ਰਿਹਾ, ਮਾਫ ਕਰਨਾ। ਕਿਹਦੀ ਬਾਣੀ ਕਰ ਰਹੇ ਹੋ, ਕਿਹਦਾ ਕਲਾਮ ਕਰ ਰਹੇ ਹੋ? ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ। ਕਿੱਥੇ ਰਹਿੰਦੇ ਨੇ? ਕਰਤਾਰਪੁਰ। ਧਾਰਮਿਕ ਬਿਰਤੀ ਵਾਲੇ ਉੱਥੇ ਚਲੇ ਗਏ। ਇਤਿਹਾਸ ਆਪ ਜੀ ਦੇ ਯਾਦ। ਅਤੇ ਜਿਨ ਸੇਵਿਆ ਤਿਨ ਪਾਇਆ ਮਾਨ। ਅੱਜ ਘਰੋਂ ਲੂਣ ਚੁੱਕ ਕੇ ਲੈ ਕੇ ਗਏ। ਲੂਣ ਇੰਨੇ ਮੀਲਾਂ ਦੀ ਦੂਰੀ ਤੋਂ ਕਰਤਾਰਪੁਰ ਦੀ ਧਰਤੀ ਤੇ ਲੈ ਕੇ ਗਏ। ਚਿੱਟੇ ਬਸਤਰ ਪਾਏ ਨੇ। ਪੁੱਛਿਆ ਮਾਤਾ ਜੀ ਨੂੰ, ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਕਿੱਥੇ ਨੇ? ਖੇਤਾਂ ਦੇ ਵਿੱਚ ਨੇ। ਉੱਥੇ ਤਿੰਨ ਪੰਡਾਂ ਚੱਲਦੀਆਂ ਭਰੀਆਂ ਹੋਈਆਂ ਨੇ, ਉਹ ਚੁੱਕੀਆਂ। ਲੰਬਾ ਇਤਿਹਾਸ ਆਪ ਜੀ ਸਾਰੇ ਜਾਣਦੇ ਹੋ। ਘਰੇ ਆਏ, ਮਾਤਾ ਜੀ ਨੇ ਵੇਖਿਆ, ਕਹਿੰਦੇ ਗੁਰੂ ਕਾ ਸਿੱਖ ਬੜੀ ਦੂਰੋਂ ਵਜਨ ਚੁੱਕ ਕੇ ਆਇਆ ਸੀਗਾ, ਛਿੱਟੇ ਪੈ ਗਏ, ਸਾਰੇ ਬਸਤਰ ਖਰਾਬ ਹੋ ਗਏ। ਪਾਤਸ਼ਾਹ ਜੀ ਕਹਿੰਦੇ ਭਲੀਏ ਲੋਕੇ, ਡੂੰਘੀ ਨਿਗਾਹ ਨਾਲ ਦੇਖ, ਇਹ ਤਾਂ ਕੇਸਰ ਦੇ ਛਿੱਟੇ ਨੇ, ਇਹ ਤਾਂ ਪਰਮਾਤਮਾ ਨੇ ਛਕ ਦੇਣਾ ਇਹਨਾਂ। ਬੜੇ ਇਮਤਿਹਾਨ, ਅੱਜ ਇਮਤਿਹਾਨ ਪਾਇਆ ਬਸਤਰ ਧੋ ਲਿਓ ਜੀ, ਅੱਜ ਇਮਤਿਹਾਨ ਪਾਇਆ ਜੀ ਕੰਧ ਡਿੱਗ ਪਈ ਹੈ, ਅੱਜ ਇਮਤਿਹਾਨ ਪਾਤਾ ਜੀ ਮੇਰੇ ਹੱਥ ਦੇ ਵਿੱਚ ਕੀ ਹੈ, ਅੱਜ ਇਮਤਿਹਾਨ ਪਾਤਾ ਜੀ ਕਿੱਕਰਾਂ ਤੋਂ ਮਠਿਆਈ ਦਾ। ਸਾਰੇ ਸਵਾਲਾਂ ਦੇ ਜਵਾਬ ਦੇ ਵਿੱਚ ਮੇਰੇ ਪਾਤਸ਼ਾਹ ਜੀ ਭਾਈ ਲਹਿਣਾ ਜੀ ਨਿਮਰਤਾ ਦੇ ਨਾਲ ਜਵਾਬ ਦਿੰਦੇ ਨੇ ਔਰ ਸੇਵਾ ਕਰਦੇ ਨੇ, ਤੇ ਨਾਲ ਕੋਈ ਵੀ ਉਹ ਜਵਾਬ ਨਾ ਪੁੱਤਰ ਦੇ ਰਹੇ ਨਾ ਗੁਰੂ ਕਾ ਸਿੱਖ ਦੇ ਰਹੇ। ਅੱਜ ਇਮਤਿਹਾਨ ਪਿਆ, ਹੋਰ ਹੀ ਤਰ੍ਹਾਂ ਦਾ ਸਾਂਗ ਬਣਾ ਕੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਜੰਗਲ ਵੱਲ ਨੂੰ ਤੁਰ ਪਏ ਤੇ ਗੁਰੂ ਕੇ ਸਿੱਖ ਵੀ ਨਾਲ ਨੇ। ਲਾਲਚ ਦਿੱਤਾ, ਲਾਲਚ ਵਾਲੇ ਸਿੱਖ ਵਾਪਸ ਆ ਗਏ। ਕੱਲੇ ਤਾਂ ਕੱਲੇ ਮੇਰੇ ਬਾਬਾ ਜੀ, ਬਾਬਾ ਲਹਿਣਾ ਜੀ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਰਹਿ ਗਏ। ਕਹਿੰਦੇ ਤੂੰ ਸਾਰੀ ਦੁਨੀਆ ਚਲੀ ਗਈ। ਕਹਿੰਦਾ ਜੀ ਮੇਰਾ ਟਿਕਾਣਾ ਤਾਂ ਤੁਹਾਡੇ ਚਰਨਾਂ 'ਚ ਹੈ, ਮੈਂ ਕਿੱਥੇ ਜਾਵਾਂ? ਤੁਧ ਨੂੰ ਛੋਟ ਜਾਈਏ ਪ੍ਰਭ ਕੈ ਧਰ ਆਨ ਨਾ ਬੀਆ ਤੇਰੀ ਸੰਸਰ, ਤੇਰੀ ਵਡਿਆਈ ਕਹੀ ਨਾ ਜਾਏ, ਜਹ ਕਹੇ ਰਾਖ ਲਿਓ ਗਲ ਲਾਏ। ਕਿੱਥੇ ਜਾਵਾਂ ਮੈਂ, ਮੇਰਾ ਤਾਂ ਹੋਰ ਕੋਈ ਟਿਕਾਣਾ ਨਹੀਂ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜੇ ਤੇਰਾ ਕੋਈ ਟਿਕਾਣਾ ਨਹੀਂ, ਜੇ ਤੈਨੂੰ ਟਿਕਾਣਾ ਮਿਲਿਆ ਤੇ ਸਾਨੂੰ ਮੈਨੂੰ ਵੀ ਅੱਜ ਟਿਕਾਣਾ ਮਿਲ ਗਿਆ। ਫਿਰ ਇਮਤਿਹਾਨ ਛੋਟਾ ਜਿਹਾ ਪਿਆ। ਮੈਂ ਇਤਿਹਾਸ ਨਹੀਂ ਜ਼ਿਆਦਾ ਬੋਲ ਰਿਹਾ ਕਿਉਂਕਿ ਸਭ ਨੂੰ ਆਪਾਂ ਨੂੰ ਜਾਣਕਾਰੀ ਹੈ ਇਤਿਹਾਸ ਦੀ। ਇਮਤਿਹਾਨ ਪਾਇਆ ਫਿਰ ਮੁਰਦਾ ਖਾ ਲਿਆ। ਕਿਹੜੇ ਪਾਸੇ ਜੀ? ਇਸ ਪਾਸੇ ਖਾ ਲਿਆ, ਇਸ ਪਾਸੇ ਖਾਣ ਲੱਗੇ ਮੇਰੇ ਬਾਬਾ ਜੀ।
ਪ੍ਰਸ਼ਾਦ ਬਣ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਛਾਤੀ ਦੇ ਨਾਲ ਲਾ ਲਿਆ, ਕਹਿੰਦੇ ਜਿਸ ਭਾਂਡੇ ਦੀ ਮੈਨੂੰ ਲੋੜ ਸੀ ਉਹ ਅੱਜ ਭਾਂਡਾ ਮੈਨੂੰ ਮਿਲ ਗਿਆ। ਉਹ ਭਾਂਡਾ ਕੀ ਸੀ? ਮੇਰੇ ਬਾਬਾ ਲਹਿਣਾ ਜੀ ਜੋ ਜੋਤ ਰੂਪ ਗੁਰੂ ਨਾਨਕ ਕਹਾਇਓ ਦੀ ਬਖਸ਼ਿਸ਼ ਲੈ ਕੇ ਅੱਜ ਬਣੇ ਸੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ। ਉਹਨਾਂ ਦੀ ਮੁਬਾਰਕ ਦਿਹਾੜੇ ਨੂੰ ਆਪਾਂ ਮਨਾ ਰਹੇ ਹਾਂ। ਧੰਨਤਾ ਦੇ ਯੋਗ ਹੋ, ਗੁਰੂ ਦੀਆਂ ਅਸੀਸਾਂ ਲੈ ਲਿਓ। ਬੜੀ ਸਾਡੇ ਤੇ ਬਰਕਤ ਹੈ। ਸਾਡੇ ਨੇੜੇ, ਬਹੁਤ ਨੇੜੇ ਨੇੜੇ ਧਾਰਮਿਕ ਸਥਾਨ ਨੇ। ਏਡਾ ਵੱਡਾ ਸਥਾਨ ਦਸਮ ਪਾਤਸ਼ਾਹ ਜੀ ਨੇ ਪਾਵਨ ਨਗਰੀ ਉਚਾਰੀ, ਉਸ ਨਗਰੀ ਦੇ ਵਿੱਚ ਅਸੀਂ ਰਹਿ ਰਹੇ ਹਾਂ। ਉਸ ਨਗਰੀ ਦੇ ਵਿੱਚ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰੋਟੀ ਪਾਣੀ ਬਖਸ਼ਿਸ਼ ਕੀਤਾ। ਅਸੀਂ ਇਸ ਧਰਤੀ ਤੇ ਜਿੱਥੇ ਵਿਸ਼ਰਾਮ ਕਹਿੰਦੇ ਹਾਂ, ਰਹਿੰਦੇ ਹਾਂ, ਉੱਥੇ ਗੁਰੂ ਦਸਮ ਪਾਤਸ਼ਾਹ ਜੀ ਨੇ ਸਾਡਾ ਰੋਟੀ ਪਾਣੀ ਦਾ ਉਪਰਾਲਾ ਵੀ ਬਣਾਇਆ। ਠੀਕ ਹੈ, ਸਗਲੀ ਧਰਤੀ ਸਾਰੀ ਗੁਰੂ ਨਾਨਕ ਦੀ ਸਾਰੀ ਧਰਤੀ ਹੈ, ਲੇਕਿਨ ਜਿੱਥੇ ਜਿੱਥੇ ਇਤਿਹਾਸਕ ਧਰਤੀ ਹੈ ਤੇ ਜਿੱਥੇ ਜਿੱਥੇ ਗੁਰੂ ਕੇ ਸਿੱਖ ਸੇਵਕ ਸੰਗਤ ਰਹਿੰਦੀ ਹੈ, ਉਹਨਾਂ ਨੂੰ ਇੱਕ ਵਿਸ਼ੇਸ਼ ਮਾਣ ਹੁੰਦਾ ਹੈ। ਕਿੱਥੇ ਰਹਿੰਦੇ ਹੋ ਜੀ? ਸ਼੍ਰੀ ਮੁਕਤਸਰ ਸਾਹਿਬ। ਕਿੱਥੇ ਰਹਿੰਦੇ ਹੋ ਜੀ? ਮੱਤੇ ਦੀ ਸਰਾਏ। ਕਿੱਥੇ ਰਹਿੰਦੇ ਹੋ ਜੀ? ਸ਼੍ਰੀ ਅੰਮ੍ਰਿਤਸਰ ਸਾਹਿਬ। ਕਿੱਥੇ ਰਹਿੰਦੇ ਜੀ? ਅਨੰਦਪੁਰ ਸਾਹਿਬ। ਇੱਕ ਵਿਸ਼ੇਸ਼ ਮਾਣ ਹੈ ਅਤੇ ਉਸ ਵਿਸ਼ੇਸ਼ ਸਨਮਾਨ ਦੇ ਵਿੱਚ ਸਾਨੂੰ ਵੀ ਸਨਮਾਨ ਹੈ। ਅਸੀਂ ਗੁਰੂ ਕੀ ਨਗਰੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਰਹਿੰਦੇ ਹਾਂ। ਮੇਰੇ ਬਹੁਤ ਹੀ ਸਤਿਕਾਰਯੋਗ ਇੱਥੋਂ ਦੇ, ਮੈਂ ਇੱਕ ਇੱਕ ਵੀਰ ਦਾ ਕੀ ਨਾਮ ਲਵਾਂ, ਆਭਾਰੀ ਹਾਂ ਮੈਂ ਉਹਨਾਂ ਦਾ, ਉਹਨਾਂ ਨੇ ਮੈਨੂੰ ਮਾਣ ਦਿੱਤਾ ਸੇਵਾ ਕਰਨ ਦਾ। ਆਓ ਪਿਆਰ ਦੇ ਨਾਲ ਸਮਾਪਤੀ ਤੋਂ ਪਹਿਲਾਂ ਇੱਕ ਸ਼ਬਦ, ਗੁਰਸਿੱਖਾਂ ਮਨ ਹਰ ਪ੍ਰੀਤ ਹੈ ਗੁਰ ਪੂਜਣ ਆਵੈ। ਆਪਾਂ ਸਾਰੇ ਹੀ ਗੁਰੂ ਨਾਨਕ ਪੂਜੇ, ਉਹਦੀ ਹਜ਼ੂਰੀ ਦੇ ਵਿੱਚ ਸਮਰਪਿਤ ਹੋ ਰਹੇ ਹਾਂ, ਹਾਜ਼ਰੀ ਲਵਾ ਰਹੇ ਹਾਂ ਅਤੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੀ, ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਚੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਆਓ ਪਿਆਰ ਦੇ ਨਾਲ ਇੱਕ ਸ਼ਬਦ ਕਹਿ ਕੇ ਸਮਾਪਤੀ ਵੱਲ ਹੋਈਏ।
ਗੁਰ ਪੂਜਣ ਆਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ, ਗੁਰ ਸਿੱਖਾਂ ਮਨ ਹਰਿ ਪ੍ਰੀਤ ਹੈ। ਗੁਰ ਸਿੱਖਾਂ ਮਨ ਹਰਿ ਪ੍ਰੀਤ ਹੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ। ਗੁਰ ਸਿੱਖਾਂ ਮਨ ਹਰਿ ਪ੍ਰੀਤ ਵੈ, ਗੁਰ ਸਿੱਖਾਂ ਮਨ ਹਰਿ ਪ੍ਰੀਤ ਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ। ਹਰਿ ਨਾਮ ਵਣਜੈ ਰੰਗ ਸਿਉ, ਹਰਿ ਨਾਮ ਵਣਜੈ ਰੰਗ ਸਿਉ, ਲਾਹਾ ਹਰਿ ਨਾਮ ਲਜਾਵੈ, ਲਾਹਾ ਹਰਿ ਨਾਮ ਲਜਾਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ। ਗੁਰ ਸਿੱਖਾਂ ਮਨ ਹਰਿ ਪ੍ਰੀਤ ਵੈ, ਗੁਰ ਸਿੱਖਾਂ ਮਨ ਹਰਿ ਪ੍ਰੀਤ ਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ। ਗੁਰ ਸਿੱਖਾਂ ਕੇ ਮੁਖ ਉਜਲੇ, ਗੁਰ ਸਿੱਖਾਂ ਕੇ ਮੁਖ ਉਜਲੇ, ਹਰਿ ਦਰਗਹਿ ਪਾਵੈ, ਹਰਿ ਦਰਗਹਿ ਪਾਵੈ। ਗੁਰ ਸਤਿਗੁਰ ਬੋਹਿਲ ਹਰਿ ਨਾਮ ਕਾ, ਗੁਰ ਸਤਿਗੁਰ ਬੋਹਿਲ ਹਰਿ ਨਾਮ ਕਾ, ਵਡ ਭਾਗੀ ਸਿੱਖ ਗੁਣ ਸਾਂਝ ਕਰਾਵੈ, ਵਡ ਭਾਗੀ ਸਿੱਖ ਗੁਣ ਸਾਂਝ ਕਰਾਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ। ਗੁਰ ਸਿੱਖਾਂ ਮਨ ਹਰਿ ਪ੍ਰੀਤ ਵੈ, ਗੁਰ ਸਿੱਖਾਂ ਮਨ ਹਰਿ ਪ੍ਰੀਤ ਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ। ਤਿਨੈ ਗੁਰ ਸਿੱਖਾਂ ਕੋ ਵਾਰਿਆ, ਤਿਨੈ ਗੁਰ ਸਿੱਖਾਂ ਕੋ ਵਾਰਿਆ, ਜੋ ਪੈਂਦਿਆਂ ਉਠਦਿਆਂ ਹਰ ਨਾਮ ਧਿਆਵੈ। ਜੋ ਪੈਂਦਿਆਂ ਉਠਦਿਆਂ ਹਰ ਨਾਮ ਧਿਆਵੈ। ਗੁਰ ਪੂਜਣ ਆਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ, ਗੁਰ ਪੂਜਣ ਆਵੈ। ਗੁਰ ਸਿੱਖਾਂ ਮਨ ਹਰਿ ਪ੍ਰੀਤ ਹੈ, ਗੁਰ ਸਿੱਖਾਂ ਮਨ ਹਰਿ ਪ੍ਰੀਤ ਹੈ, ਗੁਰ ਪੂਜਣ ਆਵੈ, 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 ਗੁਰ ਪੂਜਣ ਆਵੈ।
ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਗੁਰ ਪੂਜਨ ਆਵੈ। ਸਾਧ ਸੰਗਤ ਵਿੱਚ ਜਾਇ ਕੇ ਗੁਰਬਾਣੀ ਦੇ ਪ੍ਰੀਤ ਸੁਣ। ਇਹ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਵੱਲੋਂ ਇਸ਼ਾਰਾ ਮਿਲਿਆ, ਗੁਰੂ ਕੇ ਸਿੱਖ ਅੰਮ੍ਰਿਤ ਵੇਲੇ ਉੱਠ, ਗੁਰ ਕਾ ਸਿੱਖ ਭਲਕੇ ਉੱਠ ਕਰ ਅੰਮ੍ਰਿਤ ਵੇਲੇ ਸਰਨਾ ਵੰਦਾ, ਗੁਰ ਕੇ ਬਚਨ ਉਚਾਰ ਕੇ ਧਰਮਸਾਲ ਦੀ ਸੁਰਤ ਕਰਨ ਦਾ, ਕਿਰਤ ਬਿਰਤ ਕਰ ਧਰਮ ਦੀ ਲੈ ਪ੍ਰਸਾਦ ਆਣ ਵੰਦਾ, ਸਾਧ ਸੰਗਤ ਵਿੱਚ ਜਾਇ ਕੇ ਗੁਰਬਾਣੀ ਦੇ ਪ੍ਰੀਤ ਸੁਣਦਾ, ਸ਼ੰਕਾ ਮਨੋਂ ਮਿਟਾਏ ਕੇ ਗੁਰਸਿੱਖਾਂ ਦੀ ਸੇਵਾ ਕਰਦਾ। ਭਾਈ ਗੁਰਦਾਸ ਜੀ ਦੀ ਵਾਰ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਸ਼ਾਰਾ ਕੀਤਾ। ਗੁਰੂ ਨਾਨਕ ਦੇ ਸਿੱਖ ਨੇ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ, ਅੰਮ੍ਰਿਤ ਵੇਲੇ ਉੱਠ ਕੇ ਜਪ ਜਾਪ ਗੁਰੂ ਦੇ ਦਰਸ਼ਨ ਕਰਨੇ ਅਤੇ ਗੁਰੂ ਦੇ ਦਰਸ਼ਨ ਕੀਤਿਆਂ ਫਿਰ ਤੁਹਾਨੂੰ ਪਤਾ ਹੈ ਹੋਵੈ ਸਿਫਤ ਖਸਮ ਦੀ ਹੋਰ ਤਰਸੋਂ ਕੁਰਸੋਂ ਚੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਰੁਮਾਲ ਜਨਮ ਜਨਮ ਦੀ ਕੱਟੀਐ। ਅਤੇ ਇਹ ਅਸੀਸ ਆਪਾਂ ਲੈ ਰਹੇ ਹਾਂ। ਸਾਧ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਪਾਵਨ ਦਿਹਾੜਾ ਮਨਾ ਰਹੇ ਹਾਂ। ਮੇਰੇ ਬਹੁਤ ਹੀ ਸਤਿਕਾਰਯੋਗ ਇੱਥੋਂ ਦੀ ਸੰਗਤ, ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਜੀ ਪ੍ਰਬੰਧਕ ਰੂਪ ਦੇ ਵਿੱਚ, ਜਿਨ੍ਹਾਂ ਵੱਲੋਂ ਮੈਨੂੰ ਇਸ਼ਾਰਾ ਹੋਇਆ ਕਿ ਭਾਈ ਸਾਹਿਬ ਤੁਸੀਂ ਕੀਰਤਨ ਦੀ ਸੇਵਾ ਕਰਨੀ ਹੈ, ਮੈਨੂੰ ਮਾਣ ਮਿਲਿਆ ਹੈ। ਰਲ ਮਿਲ ਕੇ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੂਜਨ ਕੀਤਾ ਹੈ, ਬਾਣੀ ਪੜ੍ਹੀ ਹੈ। ਸਰਬੱਤ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਆਓ ਸਮਾਪਤੀ ਵੱਲ ਨੂੰ ਵਧੀਏ। ਇਹ ਰੀਤਾਂ ਜਿਹੜੀਆਂ ਮੈਂ ਗਾਈਆਂ ਨੇ ਨਾ, ਮੇਰੇ ਖਿਆਲ ਮੈਂ ਕੋਈ ਰੀਤਾਂ ਕੋਈ 25 ਸਾਲ ਬਾਅਦ, ਕੋਈ 30 ਸਾਲ ਬਾਅਦ ਗਾਈਆਂ ਨੇ, ਕਿਉਂਕਿ ਦਰਬਾਰ ਸਾਹਿਬ ਜਦੋਂ ਕੀਰਤਨ ਕਰੀਦਾ ਉਸ ਵਕਤ ਮਾਹੌਲ ਕੁਝ ਹੋਰ ਹੁੰਦਾ, ਬਾਣੀ ਯਾਦ ਹੀ ਹੁੰਦੀ ਹੈ ਜੀ। ਤੇ ਹੁਣ ਤਾਂ ਦੁੱਖ ਸੁੱਖ ਦੇ ਪ੍ਰੋਗਰਾਮ ਹੈ ਤੇ ਬਈ ਕੋਈ ਪੰਜ ਸੱਤ ਪ੍ਰੋਗਰਾਮ ਜਿਹੜੇ ਸ਼ਬਦ ਯਾਦ ਹੁੰਦੇ ਤੇ ਉਸ ਵਕਤ ਉਹੀ ਪੜ੍ਹ ਲਈਦੇ। ਇਹ ਜਦੋਂ ਰੂਟੀਨ ਵਾਲੇ ਜਿਹੜੇ ਸ਼ਬਦ ਨੇ ਨਾ, ਮੈਂ ਨਾ ਅੱਜ ਤੱਕ ਮੈਨੂੰ ਗੱਲ ਕਹਿਣੀ ਨਹੀਂ ਚਾਹੀਦੀ ਵੈਸੇ, ਮੈਂ ਕੀਰਤਨ ਦੀ ਕਦੇ ਕਦੇ ਕਾਪੀ ਨਹੀਂ ਕਦੇ ਕਿਸੇ ਦੀ ਕੀਤੀ। ਬਹੁਤ ਹੀ ਸਤਿਕਾਰਯੋਗ ਰਾਗੀ ਹਰਮੰਦਰ ਸਾਹਿਬ ਜੀ ਨੇ, ਬਹੁਤ ਹੀ ਸਤਿਕਾਰਯੋਗ ਉਹਨਾਂ ਦਾ, ਮੈਂ ਇਉਂ ਕਹਿਣਾ ਵੀ ਉਹਨਾਂ ਦੇ ਇਹ ਚਰਨ ਨੇ ਤੇ ਮੈਂ ਉਹਨਾਂ ਦੇ ਚਰਨਾਂ ਨੂੰ ਮਸਤਕ ਲਾ ਰਿਹਾ। ਭਾਈ ਸਾਹਿਬ ਭਾਈ ਅਰਜਿੰਦਰ ਸਿੰਘ ਜੀ ਬੜੇ ਵਧੀਆ ਰਾਗੀ, ਬਹੁਤ ਵਧੀਆ ਕੀਰਤਨ ਕਰਦੇ, ਲੇਕਿਨ ਮੇਰੀ ਇੱਕ ਆਪਣੀ ਕਮਜ਼ੋਰੀ, ਮੈਂ ਕਦੇ ਕਿਸੇ ਦੀ ਕਾਪੀ ਨਹੀਂ ਕੀਤੀ। ਮੈਂ ਜੋ ਕੀਰਤਨ ਕੀਤਾ ਹੈ ਆਪਣੀ ਬੰਦਸ਼ਾਂ ਗਾਈਆਂ ਤੁਹਾਡੇ ਸਨਮੁਖ ਰੱਖੀਆਂ, ਮੈਂ ਕਿਸੇ ਦੀ ਕਾਪੀ ਨਹੀਂ ਕਰਦਾ। ਇਹ ਕਰਕੇ ਜਿਵੇਂ ਵੀ ਮੈਂ ਕੀਰਤਨ ਕਰਦਾ, ਜਿਵੇਂ ਵੀ ਮੈਂ ਕੀਰਤਨ ਕੀਤਾ ਹੈ, ਮੇਰੀ ਸੇਵਾ ਨੂੰ ਪ੍ਰਵਾਨ ਕਰਨਾ ਅਤੇ ਆਪਾਂ ਸੁਣਤੇ ਪੁਨੀਤ ਕਹਤੇ ਬਿਰਤ ਰਲ ਮਿਲ ਕੇ ਗਾਵੇ ਆ, ਰਲ ਮਿਲ ਕੇ ਸੁਣਿਆ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਅਸੀਸ ਲੈ ਰਹੇ ਹਾਂ ਜੀ। ਸਮਾਪਤੀ ਵੱਲ ਨੂੰ ਹੋਈਏ। ਪਾਵਨ ਬਾਣੀ ਆਨੰਦ ਸਾਹਿਬ ਜੀ ਅਰਦਾਸ।
ਰਾਮਕਲੀ ਮਹਲਾ ਤੀਜਾ ਆਨੰਦ।